ਬਹੁਤ ਸਾਰੀਆਂ ਵੈਬਸਾਈਟਸ ਇਦਾਂ ਦੀਆਂ ਨੇ ਜਿਹੜੀਆਂ ਸਾਨੂੰ ਫ੍ਰੀ ਆਫ ਕਾਸਟ ਸਟੋਰੇਜ ਵਾਸਤੇ ਸਪੇਸ ਦੇ ਦਿੰਦੀਆਂ ਨੇਗੀਆਂ। ਉਹ ਚੀਜ਼ਾਂ ਕਰਨ ਦੇ ਨਾਲ ਕਿੱਥੇ ਸਾਡਾ ਨੁਕਸਾਨ ਹੋ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ।
ਚੋਰ ਨੇ ਚੋਰੀ ਕਰਨ ਦਾ ਤਰੀਕਾ ਲੱਭ ਲੈਣਾ, ਉਹਨੇ ਆਪਣਾ ਅਪਡੇਟ ਕਰਨਾ ਹੀ ਕਰਨਾ। ਆ ਜਿਸ ਤਰੀਕੇ ਨਾਲ ਕੀਤੀ ਹੈ, ਹੁਣ ਇਹ ਕੰਮ ਬੰਦ ਹੋ ਗਿਆ, ਨਵੇਂ ਤਰੀਕੇ ਨਾਲ ਕਰਨਾ। ਯੂਜ਼ਰ ਉਹਨੂੰ ਫ੍ਰੀ 'ਚ ਮਿਲਦਾ, ਹਰ ਕੋਈ ਕਹਿੰਦਾ ਯਾਰ ਮੈਂ ਯੂਜ਼ ਕਰਾਂ, ਉਹ ਯੂਜ਼ ਕਰਦਾ। ਉਹਨਾਂ ਦੀ ਇੱਕ ਤਰ੍ਹਾਂ ਤੋਂ ਯੂਜ਼ਰ ਟੈਸਟਿੰਗ ਹੋ ਜਾਂਦੀ ਹੈ। ਫਿਰ ਉਹ ਕੀ ਕਰਦੇ ਨੇ, ਜਦੋਂ ਉਹਨੂੰ ਪਤਾ ਵੀ ਮੇਰਾ ਸਿਸਟਮ ਪੂਰਾ ਸੈੱਟ ਹੋ ਗਿਆ, ਸਿਕਿਉਰ ਹੈ, ਸੇਫ ਹੈ, ਸਟੇਬਲ ਹੈ, ਫਿਰ ਉਹ ਕੀ ਕਰਦੇ ਨੇ, ਆਪਣੇ ਸਰਵਿਸ ਨੂੰ ਥੋੜ੍ਹਾ ਜਿਹਾ ਪੇ ਵਾਲੇ ਪਾਸੇ ਲੈ ਜਾਂਦੇ ਨੇ। ਉਹ ਡਾਊਨਲੋਡਿੰਗ ਵਾਲੇ ਪਾਸੇ ਜਿਹੜਾ ਸਭ ਤੋਂ ਜ਼ਿਆਦਾ ਵਾਇਰਸ ਹੈ ਨਾ, ਡਾਊਨਲੋਡਿੰਗ ਵਿੱਚ ਹੀ ਆਉਂਦਾ। ਜਿਹੜਾ ਮਾਈਕਰੋਸਾਫਟ ਨੇ ਜ਼ਿਆਦਾ ਜਿਹੜਾ ਇਸ਼ੂ ਫੇਸ ਕੀਤਾ ਸੀਗਾ ਨਾ, ਉਹ ਇਹੀ ਸੀਗਾ, ਵੀਡੀਓ ਦੇਖ ਲਈਆਂ, ਮੂਵੀ ਦੇਖ ਲਈਆਂ, ਫੋਟੋ ਡਾਊਨਲੋਡ ਕਰ ਲਈਆਂ, ਇਹਦੇ ਪਿੱਛੇ ਲੋਕੀ ਭੱਜਦੇ ਨੇ ਤੇ ਉੱਥੋਂ ਹੀ ਵਾਇਰਸ ਆਉਂਦਾ ਸੀਗਾ।
ਤੁਹਾਡੇ ਹਿਸਾਬ ਦੇ ਨਾਲ ਸਭ ਤੋਂ ਸੇਫ ਐਨਵਾਇਰਮੈਂਟ ਜਾਂ ਸਭ ਤੋਂ ਸੇਫ ਚੀਜ਼ ਯੂਜ਼ ਕਰਨ ਵਾਲੀ ਆਨਲਾਈਨ ਅੱਜ ਕੱਲ੍ਹ ਕਿਹੜੀ ਹੈ?
ਜੇ ਕੋਈ ਸੋਫਟਵੇਅਰ ਇੱਦਾਂ ਦਾ ਹੈਗਾ ਜਿਹੜਾ ਕਿ ਲਿਨਕਸ ਵਿੱਚ ਨਹੀਂ ਹੈਗਾ, ਤਾਂ ਆਪਾਂ ਕਹੀਏ ਕਿ ਅਸੀਂ ਵਿੰਡੋ ਬੇਸਡ ਹੈਗਾ, ਅਸੀਂ ਵਿੰਡੋ ਸਿਸਟਮ ਯੂਜ਼ ਕਰ ਲਈਏ। ਐਜੂਕੇਸ਼ਨ ਦੇ ਲਈ ਜਾਂ ਅਸੀਂ ਪ੍ਰੋਫੈਸ਼ਨਲੀ ਜੇ ਕੋਈ ਯੂਜ਼ ਕਰਨੀ ਹੈ ਤਾਂ ਅਸੀਂ ਲਿਨਕਸ ਬੇਸਡ ਜਿਹੜਾ ਸਿਸਟਮ ਹੈਗੇ ਉਹ ਯੂਜ਼ ਕਰ ਸਕਦੇ ਹਾਂ, ਉਹ ਜ਼ਿਆਦਾ ਸੇਫ ਸਿਕਿਉਰ ਨੇ। ਜਿਹਨੂੰ ਯੂਜ਼ ਕਰਨਾ ਉਹਦੇ ਲਈ ਅਵੇਅਰਨੈਸ ਚਾਹੀਦੀ ਹੈ, ਉਹਨੂੰ ਲਰਨ ਕਰਨਾ ਪਏਗਾ। ਨਹੀਂ ਸਿੱਖਾਂਗੇ, ਨਹੀਂ ਐਫਰਟਸ ਕਰਾਂਗੇ, ਆਪਣੀ ਗਲਤੀ ਹੋਏਗੀ ਤਾਂ ਫਿਰ ਨੁਕਸਾਨ ਵੀ ਆਪਣਾ ਹੀ ਹੋਏਗਾ।
ਅੱਛਾ, ਆਪਾਂ ਬਹੁਤ ਸਾਰੀਆਂ ਸਰਵਿਸਿਜ਼ ਯੂਜ਼ ਕਰਦੇ ਹਾਂ ਆਨਲਾਈਨ ਜਿਹੜੀਆਂ ਕਿ ਸਾਨੂੰ ਫ੍ਰੀ ਆਫ ਕਾਸਟ ਮਿਲਦੀਆਂ ਨੇ, ਜਿਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਵੈਬਸਾਈਟਸ ਇੱਦਾਂ ਦੀਆਂ ਨੇ ਜਿਹੜੀਆਂ ਸਾਨੂੰ ਫ੍ਰੀ ਆਫ ਕਾਸਟ ਸਟੋਰੇਜ ਵਾਸਤੇ ਸਪੇਸ ਦੇ ਦਿੰਦੀਆਂ ਨੇਗੀਆਂ। ਕੁਝ ਵੈਬਸਾਈਟਸ ਇੱਦਾਂ ਦੀਆਂ ਨੇ ਜਿਹੜੀਆਂ ਤੁਹਾਨੂੰ free of cost movies download ਕਰਨ ਲਈ ਜਾਂ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਆਪਸ਼ਨ ਦੇ ਦਿੰਦੀਆਂ ਨੇ, ਤੁਸੀਂ ਇੱਥੋਂ ਗੇਮਸ ਡਾਊਨਲੋਡ ਕਰ ਸਕਦੇ ਹੋ, ਤੁਸੀਂ ਇੱਥੋਂ ਸੋਫਟਵੇਅਰ ਡਾਊਨਲੋਡ ਕਰ ਸਕਦੇ ਹੋ। ਉਹ ਚੀਜ਼ਾਂ ਕਰਨ ਦੇ ਨਾਲ ਕਿੱਥੇ ਸਾਡਾ ਨੁਕਸਾਨ ਹੋ ਜਾਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਉਹਦਾ ਥੋੜ੍ਹਾ ਜਿਹਾ ਦੱਸੋ ਕਿ ਕਿੱਥੇ ਸਾਨੂੰ ਸਿਕਿਉਰ ਰਹਿਣਾ ਚਾਹੀਦਾ ਉੱਥੇ।
ਤੁਸੀਂ ਚਾਰ ਪੰਜ ਗੱਲਾਂ ਕੀਤੀਆਂ ਨੇ, ਗੇਮਸ ਦੀ ਗੱਲ ਕੀਤੀ ਹੈ, ਮੂਵੀਜ਼ ਦੀ ਗੱਲ ਕੀਤੀ ਹੈ, ਔਨਲਾਈਨ ਸ਼ੋਪਿੰਗ ਦੀ ਗੱਲ ਕੀਤੀ ਹੈ। ਹਰ ਬੰਦਾ ਇੱਕ ਏਰੀਆ, ਦੇਖੋ ਚੋਰ ਨੇ ਚੋਰੀ ਕਰਨ ਦਾ ਤਰੀਕਾ ਲੱਭ ਲੈਣਾ, ਉਹਨੇ ਆਪਣਾ ਅਪਡੇਟ ਕਰਨਾ ਹੀ ਕਰਨਾ। ਆ ਜਿਸ ਤਰੀਕੇ ਨਾਲ ਕੀਤੀ ਹੈ, ਹੁਣ ਇਹ ਕੰਮ ਬੰਦ ਹੋ ਗਿਆ, ਨਵੇਂ ਤਰੀਕੇ ਨਾਲ ਕਰਨਾ। ਕੁਝ ਚੀਜ਼ਾਂ ਸੇਫ ਵੀ ਹੁੰਦੀਆਂ ਨੇ, ਕੁਝ ਸਰਵਿਸਿਜ਼ ਦੇਖੋ ਇੱਦਾਂ ਦੀ ਹੁੰਦੀਆਂ ਨੇ, ਜਿਵੇਂ website ਸਟੋਰੇਜ ਹੋ ਗਈ, ਤੁਸੀਂ ਗੱਲ ਕੀਤੀ ਹੈ। ਜਿਹੜੀ ਤਾਂ ਸਟੋਰੇਜ ਦੀ ਗੱਲ ਆਉਂਦੀ ਹੈ, ਵੈਬਸਾਈਟਸ ਦੀ ਗੱਲ ਆ ਜਾਂਦੀ ਹੈ, ਉਹਦੇ ਵਿੱਚ ਜਿਹੜੀਆਂ ਕੰਪਨੀਆਂ ਕੋਲ ਇੱਕ ਉਹਨਾਂ ਨੇ ਨਵੀਂ ਆਪਣੀ ਕੰਪਨੀ ਸਟੈਬ ਸਟੈਬਲਿਸ਼ ਕੀਤੀ ਹੈ, ਨਵਾਂ ਕੁਝ ਸਰਵਿਸ ਪ੍ਰੋਵਾਈਡ ਕਰਨ ਲੱਗੇ ਨੇ, ਉਹ ਸ਼ੁਰੂ 'ਚ ਨਾ ਥੋੜ੍ਹਾ ਜਿਹਾ ਫ੍ਰੀ ਦੇ ਦਿੰਦੇ ਨੇ, ਉਹਦੇ 'ਚ ਉਹਨਾਂ ਨੂੰ ਫਾਇਦਾ ਹੁੰਦਾ ਹੈ। ਪਹਿਲੀ ਗੱਲ ਤਾਂ ਉਹ ਮਾਰਕੀਟ ਦੀ ਚੀਜ਼ ਯੂਜ਼ਰ ਕੋਲ ਪ੍ਰੋਵਾਈਡ ਕਰਵਾ ਦਿੰਦੇ ਨੇ, ਯੂਜ਼ਰ ਉਹਨੂੰ ਫ੍ਰੀ 'ਚ ਮਿਲਦਾ, ਹਰ ਕੋਈ ਕਹਿੰਦਾ ਯਾਰ ਮੈਂ ਯੂਜ਼ ਕਰਾਂ, ਉਹ ਯੂਜ਼ ਕਰਦਾ। ਉਹਨਾਂ ਦੀ ਇੱਕ ਤਰ੍ਹਾਂ ਤੋਂ ਯੂਜ਼ਰ ਟੈਸਟਿੰਗ ਹੋ ਜਾਂਦੀ ਹੈ।
ਠੀਕ ਹੈ।
ਪਰਸਨਲੀ ਪੇ ਕਰਨ ਨਾਲੋਂ ਯੂਜ਼ਰ ਨੂੰ ਪ੍ਰੋਵਾਈਡ ਕਰਾ ਦੇ ਫ੍ਰੀ ਵਿੱਚ, ਉਹਨਾਂ ਦੀ ਟੈਸਟਿੰਗ ਹੋ ਗਈ, ਇਸ਼ੂਜ਼ ਆਉਂਦੇ ਨੇ, ਯੂਜ਼ਰ ਘੱਟ ਆਉਂਦੇ ਨੇ, ਵੱਧ ਆਉਂਦੇ ਨੇ, ਜ਼ਿਆਦਾ ਲੋਡ ਪੈਂਦਾ ਸਰਵਰ 'ਤੇ, ਉਹ ਉਸ ਚੀਜ਼ ਨੂੰ ਹੈਂਡਲ ਕਰਦੇ ਨੇ, ਓਬਜ਼ਰਵ ਕਰਦੇ ਨੇ ਅਤੇ ਇਸ਼ੂਜ਼ ਫਿਕਸ ਕਰਦੇ ਨੇ। ਜਦੋਂ ਕਰਦੇ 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 ਯੂਜ਼ਰ ਨੂੰ ਕੁਛ ਯੂਜ਼ਰ ਹਟ ਵੀ ਜਾਂਦੇ ਨੇ, ਕੁਛ ਯੂਜ਼ਰ ਵੱਧ ਜਾਂਦੇ ਨੇ, ਕੁਛ ਯੂਜ਼ਰ ਜ਼ਿਆਦਾ ਯੂਜ਼ ਕਰਨ ਲੱਗ ਪੈਂਦੇ ਨੇ। ਫਿਰ ਉਹ ਕੀ ਕਰਦੇ ਨੇ, ਜਦੋਂ ਉਹਨੂੰ ਪਤਾ ਵੀ ਮੇਰਾ ਸਿਸਟਮ ਪੂਰਾ ਸੈੱਟ ਹੋ ਗਿਆ, ਸਿਕਿਉਰ ਹੈ, ਸੇਫ ਹੈ, ਸਟੇਬਲ ਹੈ, ਫਿਰ ਉਹ ਕੀ ਕਰਦੇ ਨੇ, ਆਪਣੇ ਸਰਵਿਸ ਨੂੰ ਥੋੜ੍ਹਾ ਜਿਹਾ ਪੇ ਵਾਲੇ ਪਾਸੇ ਲੈ ਜਾਂਦੇ ਨੇ ਵੀ ਤੁਸੀਂ ਇੰਨੇ ਆਵਰਸ ਲਈ ਯੂਜ਼ ਕਰੋਗੇ ਤਾਂ ਫ੍ਰੀ ਹੈ, ਇਹਨਾਂ ਤੋਂ ਵੱਧ ਪੇ ਯੂਜ਼ ਕਰੋਗੇ ਤਾਂ ਤੁਹਾਡਾ ਪੇਡ ਹੈ।
ਹੂੰ
ਤੁਹਾਡੀ website ਇੰਨੀ ਵਾਰੀ ਜੇ ਓਪਨ ਹੋਏਗੀ ਤਾਂ ਫ੍ਰੀ ਹੈ, ਇੰਨੀ ਵਾਰੀ ਜ਼ਿਆਦਾ ਜ਼ਿਆਦਾ ਯੂਜ਼ ਕਰੋਗੇ ਤਾਂ ਉਹ ਪੇਡ ਹੈਗਾ।
ਠੀਕ ਹੈ।
ਇੱਦਾਂ ਉਹ ਕੀ ਕਰਦੇ ਨੇ, ਹੌਲੀ ਹੌਲੀ ਇੱਕ ਤਾਂ ਉਹਨੂੰ ਫਾਇਦਾ ਹੋ ਜਾਂਦਾ, ਪਰ ਕੁਛ ਦੇਖੋ ਹਰ ਬੰਦੇ ਦੀ ਇੰਟੈਂਸ਼ਨ ਗਲਤ ਨਹੀਂ ਹੁੰਦੀ, ਪੋਸੀਬਿਲਿਟੀ ਜ਼ਿਆਦਾ ਸਹੀ ਵੀ ਹੁੰਦੀ ਹੈ, ਪਰ ਹਾਂ ਹਰ ਬੰਦਾ ਆਪਣੇ ਲੈਵਲ 'ਤੇ ਕੰਮ ਕਰ ਰਿਹਾ, ਡਿਪੈਂਡ ਕਰਦਾ ਉਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਕੁਛ ਚੀਜ਼ਾਂ ਜਿਵੇਂ website ਬਣਾ ਯੂਜ਼ ਕਰਨ ਵਾਲਾ ਬੰਦਾ, ਉਹ ਬੰਦਾ ਉਹ ਯੂਜ਼ਰ ਉਹ ਹੋਰ ਹੋਏਗਾ, ਉਹਦੀਆਂ ਰਿਕੁਆਇਰਮੈਂਟ ਜ਼ਰੂਰਤਾਂ ਹੋਰ ਹੋਣਗੀਆਂ। ਇੱਕ ਗੇਮ ਡਾਊਨਲੋਡ ਕਰਨ ਵਾਲਾ, ਇੱਕ ਮੂਵੀ ਡਾਊਨਲੋਡ ਕਰਨ ਵਾਲਾ ਬੰਦਾ, ਉਹ ਯੂਜ਼ਰ ਉਹਦਾ ਏਰੀਆ ਉਹਦਾ ਹੋਰ ਚੀਜ਼ ਹੋਏਗੀ। ਮੂਵੀਜ਼ ਕੋਈ ਫ੍ਰੀ 'ਚ ਡਾਊਨਲੋਡ ਕਰ, ਦੇਖੋ ਡਾਊਨਲੋਡਿੰਗ ਵਾਲੇ ਪਾਸੇ ਜਿਹੜੇ ਸਭ ਤੋਂ ਜ਼ਿਆਦਾ ਵਾਇਰਸ ਹੈ ਨਾ, ਡਾਊਨਲੋਡਿੰਗ ਵਿੱਚ ਹੀ ਆਉਂਦਾ।
ਹੂੰ
ਜਿਹੜਾ ਮਾਈਕਰੋਸੋਫਟ ਨੇ ਜ਼ਿਆਦਾ ਜਿਹੜਾ ਇਸ਼ੂ ਫੇਸ ਕੀਤਾ ਸੀਗਾ ਨਾ, ਉਹ ਇਹੀ ਸੀਗਾ, ਮੂਵੀਜ਼ ਡਾਊਨਲੋਡ ਹੋ ਗਈਆਂ, ਸੌਂਗ ਡਾਊਨਲੋਡ ਹੋ ਗਏ, ਲੋਕੀ ਜ਼ਿਆਦਾ ਇਹਦੇ ਪਿੱਛੇ ਭੱਜਦੇ ਨੇ, ਵੀਡੀਓ ਦੇਖ ਲਈਆਂ, ਮੂਵੀ ਦੇਖ ਲਈਆਂ, ਫੋਟੋ ਡਾਊਨਲੋਡ ਕਰ ਲਈਆਂ, ਇਹਦੇ ਪਿੱਛੇ ਲੋਕੀ ਭੱਜਦੇ ਨੇ ਅਤੇ ਉੱਥੋਂ ਹੀ ਵਾਇਰਸ ਆਉਂਦਾ ਸੀਗਾ। ਹੁਣ ਇਹ ਜਿਹੜੀ ਚੀਜ਼ ਤੁਸੀਂ ਦੇਖੋ ਨਾ, ਫ੍ਰੀ ਵਿੱਚ ਕੋਈ ਬੰਦਾ ਨਹੀਂ ਬੈਠਾ ਕਿ ਮੈਂ ਟਾਈਮ ਕੱਢ ਕੇ ਕੋਈ ਇੰਨਾ ਫ੍ਰੀ ਵਿੱਚ ਦਾਨ ਪੁੰਨ ਕਰ ਦੇਵਾਂ, ਕੋਈ ਫਾਇਦਾ ਨਹੀਂ ਹੁੰਦਾ ਉਹਨਾਂ ਚੀਜ਼ਾਂ ਦਾ। ਹਰ ਕਿਸੇ ਬੰਦੇ ਦਾ ਪਰਪਸ ਹੁੰਦਾ ਉਹਦੇ ਪਿੱਛੇ, ਹਾਂ ਉਹ ਕਿਸ ਲੈਵਲ ਦਾ ਕੰਮ ਕਰ ਰਿਹਾ, ਚੰਗਾ ਕਰ ਰਿਹਾ, ਮਾੜਾ ਕਰ ਰਿਹਾ, ਉਹਦੇ 'ਤੇ ਡਿਪੈਂਡ ਕਰਦਾ ਹੈਗਾ। ਮੂਵੀ ਡਾਊਨਲੋਡ ਕੀਤੀ ਹੈ, ਉਹਦੇ ਵਿੱਚ ਉਹਨੇ ਇੱਕ ਚੀਜ਼ ਡਾਊਨਲੋਡ ਨਹੀਂ ਕੀਤੀ, ਜਦੋਂ ਡਾਊਨਲੋਡ ਹੋ ਰਿਹਾ ਨਾ, ਉਹਨੇ ਸਰਵਰ 'ਤੇ ਜੇ ਕੋਈ ਚੀਜ਼ ਪ੍ਰੋਵਾਈਡ ਕੀਤੀ ਹੈ, ਜੋ ਮੂਵੀ ਦੀ ਤੁਸੀਂ ਮੂਵੀ ਨੂੰ ਪਰਮਿਸ਼ਨ ਓਕੇ ਕੀਤੀ ਹੈ, ਉਹਦੇ ਨਾਲ ਕੁਛ ਹੋਰ ਫਾਈਲਾਂ ਵੀ ਡਾਊਨਲੋਡ ਹੁੰਦੀਆਂ ਨੇ। ਇਹ ਵੀ ਡਿਪੈਂਡ ਕਰਦਾ ਕਿ ਅਸੀਂ ਕਿਸ ਕਿਹੜੀ ਐਪਲੀਕੇਸ਼ਨ, ਕਿਹੜਾ ਸੋਫਟਵੇਅਰ ਯੂਜ਼ ਕਰ ਰਹੇ ਹਾਂ ਡਾਊਨਲੋਡਿੰਗ ਦੇ ਲਈ। ਕਈ ਇੱਦਾਂ ਦੇ ਜਿਵੇਂ ਲਿਨਕਸ ਟਰਾਂਸਮਿਸ਼ਨ ਦਾ ਇੱਕ ਸੋਫਟਵੇਅਰ ਹੈਗਾ, ਹੁਣ ਟੋਰੈਂਟਸ ਲੋਕੀ ਯੂਜ਼ ਕਰਦੇ ਨੇ, ਵੈਸੇ ਮੈਂ ਪ੍ਰੈਫ ਰੈਕਮੈਂਡ ਨਹੀਂ ਕਰਦਾ ਕਿ ਟੋਰੈਂਟਸ ਯੂਜ਼ ਕਰੋ। ਟੋਰੈਂਟਸ ਕਿਸੇ ਸਹੀ ਪਰਪਸ ਲਈ ਬਣਿਆ ਸੀਗਾ, ਪਰ ਲੋਕਾਂ ਨੇ ਉਹਨੂੰ ਗਲਤ ਚੀਜ਼ ਦੇ ਲਈ ਯੂਜ਼ ਕਰ ਲਿਆ। ਉਹ ਇੰਟੈਂਸ਼ਨ 'ਤੇ ਡਿਪੈਂਡ ਕਰਦਾ ਹੈਗਾ। ਕਈ ਚੀਜ਼ਾਂ ਦੀ ਡਾਊਨਲੋਡਿੰਗ ਸਾਨੂੰ ਵਿਜ਼ੀਬਲ ਹੋ ਜਾਂਦੀ ਹੈ ਕੀ ਕੀ ਡਾਊਨਲੋਡ ਹੋ ਰਿਹਾ।
ਜੀ।
ਕਈ ਸੋਫਟਵੇਅਰ ਬਿਲਕੁਲ ਨਹੀਂ ਦਿਖਾਉਂਦੇ ਵੀ ਕੀ ਡਾਊਨਲੋਡ ਕਰ ਰਹੇ ਨੇ ਉਹ, ਸਿਰਫ ਤੁਹਾਨੂੰ ਐਂਡ 'ਤੇ ਪਤਾ ਲੱਗਦਾ ਜਾਂ ਤੁਹਾਨੂੰ ਸਿਰਫ ਇੱਕ ਲਾਈਨ ਆ ਰਹੀ ਹੁੰਦੀ ਕਿ ਮੂਵੀ ਡਾਊਨਲੋਡ ਹੋ ਰਹੀ ਹੈ, ਉਹਦੇ ਇੰਟਰਨਲੀ ਉਹ ਤੁਹਾਡੇ ਸਿਸਟਮ 'ਤੇ ਕੀ ਡਾਊਨਲੋਡ ਕਰ ਲਿਆ ਤੁਹਾਨੂੰ ਨਹੀਂ ਪਤਾ ਲੱਗਦਾ। ਇਸ ਲਈ ਥੋੜ੍ਹਾ ਜਿਹਾ ਅਵੇਅਰ ਤਾਂ ਹੋਣਾ ਪਏਗਾ ਜੇ ਅਸੀਂ ਉਸ ਚੀਜ਼ ਬਾਰੇ ਯੂ ਜਿਹਨੂੰ ਯੂਜ਼ ਕਰਨਾ ਉਹਦੇ ਲਈ ਅਵੇਅਰਨੈਸ ਚਾਹੀਦੀ ਹੈ, ਉਹਨੂੰ ਲਰਨ ਕਰਨਾ ਪਏਗਾ। ਨਹੀਂ ਸਿੱਖਾਂਗੇ, ਨਹੀਂ ਐਫਰਟਸ ਕਰਾਂਗੇ, ਆਪਣੀ ਗਲਤੀ ਹੋਏਗੀ ਤਾਂ ਫਿਰ ਨੁਕਸਾਨ ਵੀ ਆਪਣਾ ਹੀ ਹੋਏਗਾ, ਉਹਦਾ ਨਹੀਂ ਫਾਇਦਾ ਕੋਈ।
ਅੱਛਾ, ਤੁਸੀਂ ਹੁਣ ਜਿਵੇਂ I T ਨਾਲ ਰਿਲੇਟਡ ਹੈਗੇ ਹੋ, ਤਾਂ ਤੁਹਾਡੇ ਹਿਸਾਬ ਦੇ ਨਾਲ ਸਭ ਤੋਂ ਸੇਫ ਐਨਵਾਇਰਮੈਂਟ ਜਾਂ ਸਭ ਤੋਂ ਸੇਫ ਚੀਜ਼ ਯੂਜ਼ ਕਰਨ ਵਾਲੀ ਔਨਲਾਈਨ ਅੱਜ ਕੱਲ੍ਹ ਕਿਹੜੀ ਹੈ? ਅਸੀਂ ਕਿਹੜੀ ਚੀਜ਼ ਹੈ, ਕਿਹੜੇ ਆਪਰੇਟਿੰਗ ਸਿਸਟਮ ਨੂੰ ਅਸੀਂ ਸੇਫ ਕਹਿ ਸਕਦੇ ਹਾਂ, ਕਿਹੜੀ ਅਸੀਂ ਲੈਂਗੁਏਜ ਨੂੰ ਸੇਫ ਮੰਨ ਸਕਦੇ ਹਾਂ?
ਦੇਖੋ, ਲੈਂਗੁਏਜ ਤੇ ਉਹ ਤਾਂ ਜਿਹੜਾ ਬੰਦਾ ਇੱਕ ਪ੍ਰੋਫੈਸ਼ਨਲੀ ਇੱਕ ਇੰਜੀਨੀਅਰ ਹੈ, ਸੋਫਟਵੇਅਰ ਡਿਵੈਲਪਰ ਹੈਗਾ, ਉਹ ਉਸ ਚੀਜ਼ ਨੂੰ ਸਮਝਦਾ ਹੈ। ਉਹ ਚੀਜ਼ ਦੇ ਲਈ ਉਹਨੂੰ ਬਹੁਤਾ ਮਿਹਨਤ ਨਹੀਂ ਕਰਨੀ ਪੈਣੀ, ਉਹ ਛੇਤੀ ਸਮਝ ਜਾਏਗਾ, ਕਿਉਂਕਿ ਉਹਦੀ ਲਾਈਨ ਹੈ। ਉਹ ਉਹਨੂੰ ਐਫਰਟਸ ਕਰਕੇ, ਔਨਲਾਈਨ ਐਕਸਪਲੋਰ ਕਰਕੇ ਉਹ ਸਮਝ ਲਏਗਾ ਮੈਂ ਕਿਹੜੀ ਚੀਜ਼ ਸੇਫਲੀ ਯੂਜ਼ ਕਰਨੀ ਹੈ, ਉਹਦਾ ਏਰੀਆ। ਅਸਲ ਤੁਸੀਂ ਜਿਹੜੀ ਆਪਾਂ ਗੱਲ ਕਰਨੇ ਆਪਰੇਟਿੰਗ ਸਿਸਟਮ ਦੀ, ਉਹਦੇ 'ਚ ਇੱਕ ਨੋਰਮਲ ਯੂਜ਼ਰ ਵੀ ਇਨਵੋਲਵ ਹੋ ਜਾਂਦਾ। ਤੁਹਾਡੇ ਮੇਰੇ ਵਰਗੇ ਪਰਸਨ ਵੀ ਆ ਜਾਂਦੇ ਨੇ, ਪੇਰੈਂਟਸ ਵੀ ਆ ਜਾਂਦੇ ਨੇ, ਸਾਡੇ ਨੋਰਮਲ ਪਰਸਨ ਜਿੰਨੇ ਜਿਹਦੀ ਜਿਹਦੀ ਪ੍ਰੋਫੈਸ਼ਨਲੀ ਜਾਂ ਐਜੂਕੇਸ਼ਨ ਕੰਪਿਊਟਰ ਦੇ ਨਹੀਂ ਆ, ਉਹ ਪਰਸਨ ਵੀ ਆ ਜਾਂਦਾ।
ਜੀ ਜੀ।
ਉਹਦੇ ਵਿੱਚ ਦੇਖੋ, ਪਹਿਲਾਂ ਤਾਂ ਇਹ ਹੁੰਦਾ ਸੀਗਾ ਵੀ ਵਿੰਡੋਜ਼ ਮੈਂ ਵੀ ਯੂਜ਼ ਕੀਤੀਆਂ ਨੇ, ਲੋਕ ਪਹਿਲਾਂ ਜ਼ਿਆਦਾ ਯੂਜ਼ ਕਰਦੇ, ਕਿਉਂਕਿ ਮੋਸਟਲੀ ਇੱਕ ਛੋਟਾ ਲੈਵਲ ਦਾ ਪਰਸਨ, ਇੱਕ ਨੋਰਮਲ ਲੈਵਲ ਦਾ ਪਰਸਨ ਕੀ ਕਰਦਾ ਕਿ ਮੈਂ ਰਿਜ਼ਿਊਮ ਬਣਾ ਲਿਆ, ਕਾਲਜ ਤੋਂ ਪਾਸ ਆਊਟ ਹੋਏ, ਅਸਾਈਨਮੈਂਟਸ ਬਣਾ ਲਈਆਂ, ਐਮ ਐਸ ਆਫਿਸ ਯੂਜ਼ ਕਰ ਲਿਆ, ਵਰਡ ਯੂਜ਼ ਕਰ ਲਿਆ, ਪਾਵਰ ਪੁਆਇੰਟ ਯੂਜ਼ ਕਰ ਲਿਆ, ਉਹ ਚੀਜ਼ਾਂ ਯੂਜ਼ ਕਰਦਾ ਸੀਗਾ। ਹੁਣ ਉਹ ਚੀਜ਼ ਕਲਾਊਡ ਬੇਸਡ ਆ ਗਈਆਂ ਨੇ। ਗੂਗਲ ਨੇ ਵੀ ਉਹ ਚੀਜ਼ ਪ੍ਰੋਵਾਈਡ ਕਰ ਦਿੱਤੀ। ਗੂਗਲ ਦੇ ਵਿੱਚ ਕਾਫੀ ਹੱਦ ਤੱਕ ਉਹ ਸਰਵਿਸ ਫ੍ਰੀ ਦਿੰਦਾ ਆਮ ਯੂਜ਼ਰ ਨੂੰ। ਪਰ ਜੇ ਸਾਨੂੰ ਲੱਗਦਾ ਹੈ ਕੋਈ ਡੈਡੀਕੇਟਿਡ ਕੋਈ ਚੀਜ਼ ਮਾਈਕਰੋਸਾਫਟ ਹੀ ਪ੍ਰੋਵਾਈਡ ਕਰ ਰਿਹਾ, ਵਿੰਡੋਜ਼ ਹੀ ਪ੍ਰੋਵਾਈਡ ਕਰ ਰਹੀ ਆ, ਤਾਂ ਅਸੀਂ ਉਹਨਾਂ ਉਸ ਚੀਜ਼ ਨੂੰ ਯੂਜ਼ ਕਰਨ ਵਾਲੇ ਪਾਸੇ ਜਾਈਏ। ਉਹਦੇ ਵਿੱਚ ਵੀ ਮੈਂ ਰਿਕਮੈਂਡ ਕਰਾਂਗਾ ਕਿ ਤੁਸੀਂ ਲੇਟੈਸਟ ਅਪਡੇਟਡ ਸਿਸਟਮ ਯੂਜ਼ ਕਰੋ। ਉਹਨਾਂ ਦੀ ਜਿਹੜੀ ਪੇਡ ਸਰਵਿਸ ਹੈ, ਉਹਦੇ 'ਚ ਉਹ ਸਿਕਿਉਰਿਟੀ ਪੈਚਿਸ ਪ੍ਰੋਵਾਈਡ ਕਰਦੇ ਨੇ, ਤਾਂ ਕਿ ਵਾਇਰਸ ਨੂੰ ਜੇ ਕੋਈ ਚੀਜ਼ ਆ ਰਹੀ ਹੈ, ਕੋਈ ਚੀਜ਼ ਇਫੈਕਟ ਕਰ ਵੀ ਸਕਦੀ ਹੈ ਜਾਂ ਕੋਈ ਚੀਜ਼ ਡਰੋਬੈਕ, ਕੋਈ ਫਲੋ ਰਹਿ ਗਿਆ ਸਿਸਟਮ ਦੇ ਵਿੱਚ, ਉਹ ਉਹਨੂੰ ਕਵਰ ਕਰਦੇ ਨੇ, ਉਹ ਯੂਜ਼ ਕਰੋ। ਪਰ ਮੈਨੂੰ ਲੱਗਦਾ ਕਿ ਜਿਹੜਾ ਨੋਰਮਲ ਯੂਜ਼ਰ ਹੈ, ਜੋ ਚੀਜ਼ ਉਹਨੇ ਯੂਜ਼ ਕਰਨੀ ਹੈ, ਗੂਗਲ ਦਾ ਡੌਕਸ ਯੂਜ਼ ਕਰ ਸਕਦਾ, ਗੂਗਲ ਸਰਵਿਸ ਯੂਜ਼ ਕਰ ਸਕਦਾ ਫ੍ਰੀ ਵਿੱਚ, ਉਹ ਸੇਫ ਸਿਕਿਉਰ ਹੈ। ਉਸ ਤੋਂ ਇਲਾਵਾ ਜੇ ਕਿਸੇ ਨੇ ਪਰਸਨਲ ਕੋਈ ਕੰਪਿਊਟਰ ਯੂਜ਼ ਕਰਨਾ ਤੇ ਜੇ ਕੋਈ ਸੋਫਟਵੇਅਰ ਇੱਦਾਂ ਦਾ ਹੈਗਾ ਜਿਹੜਾ ਕਿ ਲਿਨਕਸ ਵਿੱਚ ਨਹੀਂ ਹੈਗਾ, ਤਾਂ ਆਪਾਂ ਕਹੀਏ ਕਿ ਅਸੀਂ ਵਿੰਡੋ ਬੇਸਡ ਹੈਗਾ, ਅਸੀਂ ਵਿੰਡੋ ਸਿਸਟਮ ਯੂਜ਼ ਕਰ ਲਈਏ। ਬਾਕੀ ਜੇ ਐਜੂਕੇਸ਼ਨ ਦੇ ਲਈ ਜਾਂ ਅਸੀਂ ਪ੍ਰੋਫੈਸ਼ਨਲੀ ਜੇ ਕੋਈ ਯੂਜ਼ ਕਰਨੀ ਹੈ, ਤਾਂ ਅਸੀਂ ਲਿਨਕਸ ਬੇਸਡ ਜਿਹੜਾ ਸਿਸਟਮ ਹੈਗੇ ਉਹ ਯੂਜ਼ ਕਰ ਸਕਦੇ ਹਾਂ, ਉਹ ਜ਼ਿਆਦਾ ਸੇਫ ਸਿਕਿਉਰ ਨੇ। ਉਹਦੇ 'ਚ ਉਹੀ ਵਾਇਰਸ ਦਾ ਕੋਈ ਇਸ਼ੂ ਨਹੀਂ ਆਉਂਦਾ। ਜੇ ਅਸੀਂ ਕੋਈ ਵੀ ਐਪਲੀਕੇਸ਼ਨ ਇੰਸਟਾਲ ਕਰ ਰਹੇ ਹਾਂ, ਤਾਂ ਉਹ ਉਹਦਾ ਸੋਰਸ ਕੀ ਹੈਗਾ, ਅਸੀਂ ਉਹਦੇ 'ਤੇ ਧਿਆਨ ਦੇ ਕੇ ਸੇਫ ਅਤੇ ਜਿਹੜਾ ਸਿਕਿਉਰ ਹੈਗਾ ਉੱਥੋਂ ਦੀ ਉਹ ਡਾਊਨ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹਾਂ ਅਤੇ ਉਹ ਸਾਡੇ ਲਈ ਸੇਫ ਹੈ।